Tarun ਵਾਸਿਲ ਜੀ ਦਾ thank you very much, Women Council the thank you very much, ਜਿਨ੍ਹਾਂ ਨੇ ਸਭ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿੱਤਾ ਹੈ ਐਂਡ ਇਸ ਬੜੇ ਨੋਬਲ ਕਾਜ਼ ਲਈ ਵੱਧ ਚੜ੍ਹ ਕੇ ਹਿੱਸਾ ਦਿੱਤਾ ਹੈ।
Donating blood is a very noble thing that any human can do.
ਇੱਕ ਬਲੱਡ ਯੂਨਿਟ ਤੋਂ ਅਸੀਂ ਤਿੰਨ ਬੰਦਿਆਂ ਦੀਆਂ ਲਾਈਫ ਸੇਵ ਕਰ ਸਕਦੇ ਹਾਂ। ਤੇ ਜਿਸਲੇ ਕੋਈ ਵੀ ਐਕਸੀਡੈਂਟ ਵਗੈਰਾ ਹੁੰਦਾ ਹੈ ਤਾਂ dozens of units are required, ਕਿੰਨੇ ਹੀ ਡਜ਼ਨ ਯੂਨਿਟ ਰਿਕੁਆਇਰਡ ਹੁੰਦੇ ਆ। ਤਾਂ ਇਸ ਕਰਕੇ ਸਾਨੂੰ ਇਹ ਇੱਕ ਸੋਚਣਾ ਚਾਹੀਦਾ ਹੈਗਾ ਕਿ ਕਿਸੇ ਦੇ ਕੰਮ ਜੇ ਆ ਸਕੀਏ, ਕਿਉਂ ਨਾ ਆਈਏ।
APS ਦੀ ਵਿਮਨ ਫੋਰਮ ਦੇ ਵੱਲੋਂ ਪਿਛਲੇ ਦਿਨੀ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੇ ਖੂਨਦਾਨ ਕੀਤਾ। ਇਹ ਕੈਂਪ ਆਸਾ ਮਾਈ ਹਿੰਦੂ ਟੈਂਪਲ ਅਤੇ ਤਰੁਣ ਵਸਲ ਅਤੇ ਉਹਨਾਂ ਦੀ ਟੀਮ ਦੇ ਸਹਿਯੋਗ ਦੇ ਨਾਲ ਉਲੀਕਿਆ ਗਿਆ ਸੀ, ਜੋ ਕਿ ਬਹੁਤ ਹੀ ਸਫਲ ਰਿਹਾ। American Punjabi ਸੁਸਾਇਟੀ ਇੱਕ ਅਜਿਹੀ ਸੁਸਾਇਟੀ ਹੈ ਜੋ ਕਿ ਕਮਿਊਨਿਟੀ ਦੀ ਮਦਦ ਦੇ ਲਈ ਹਰ ਸਮੇਂ ਤਿਆਰ ਰਹਿੰਦੀ ਹੈ ਅਤੇ ਸਮੇਂ-ਸਮੇਂ ਤੇ ਇਸ ਸੰਬੰਧੀ ਬਹੁਤ ਸਾਰੇ ਇਵੈਂਟਸ ਵੀ ਇਹਨਾਂ ਵੱਲੋਂ ਕਰਵਾਏ ਜਾਂਦੇ ਨੇ। ਅਜਿਹਾ ਹੀ ਇੱਕ ਇਵੈਂਟ APS ਦੀ ਵਿਮਨ ਫੋਰਮ ਦੇ ਵੱਲੋਂ ਆਸਾ ਮਾਈ ਹਿੰਦੂ ਟੈਂਪਲ, ਹਿਕਸਵਿਲ, ਨਿਊਯਾਰਕ ਦੇ ਵਿੱਚ ਉਲੀਕਿਆ ਗਿਆ, ਜੋ ਕਿ ਇੱਕ ਬਲੱਡ ਡੋਨੇਸ਼ਨ ਕੈਂਪ ਸੀ, ਜਿਸ ਸੰਬੰਧੀ APS ਦੇ ਗਲੋਬਲ ਪ੍ਰੈਜ਼ੀਡੈਂਟ ਗੈਰੀ ਸਿੱਕਾ, ਵਿਮਨ ਫੋਰਮ ਦੇ ਚੇਅਰ ਨਵਨੀਤ ਕੌਰ ਸੋਂਧੀ ਅਤੇ ਮਹਿੰਦਰ ਸਿੰਘ ਤਨੇਜਾ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ।
Specially thankful to Gobind Batija ਜੀ ਤੇ ਪੂਰੀ ਆਸਾ ਮਾਈ ਟੀਮ ਦਾ, ਜਿਨ੍ਹਾਂ ਨੇ ਬੜਾ ਵਧੀਆ ਲੰਗਰ ਦਾ ਵੀ ਇੰਤਜ਼ਾਮ ਕੀਤਾ ਤੇ ਜਗ੍ਹਾ ਦਾ ਵੀ ਕਰਕੇ, ਔਰ ਨਾਲੇ ਕਾਫੀ ਡੋਨਰਸ ਵੀ ਲੈ ਕੇ ਆਏ ਹੈ। ਤੇ ਤਰੁਣ ਵਾਸਿਲ ਜੀ ਦਾ thank you very much, Women Council the thank you very much, ਜਿਨ੍ਹਾਂ ਨੇ ਸਭ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿੱਤਾ ਹੈ ਐਂਡ ਇਸ ਬੜੇ ਨੋਬਲ ਕਾਜ਼ ਲਈ ਵੱਧ ਚੜ੍ਹ ਕੇ ਹਿੱਸਾ ਦਿੱਤਾ ਹੈ।
I would like to thank all the donors who came out today to give the blood. Donating blood is a very noble thing that any human can do. This blood is something, even with science being so far, is something that cannot be manufactured. Blood is something that can only be donated. And today we have a camp in Hicksville in the Asa Mai Mandir, which is in our neighborhoods. We have a big community around here. What we want to make sure is, if you are not able to come this time, make sure you are here for the future events, because this is something you can become a hero for a day. You can feel that you were able, just by giving one donation of blood, you will be able to save three lives, which is a big deal. And reproduction of blood is not a problem. If you give blood, within few hours, that blood is made and you're absolutely okay. Shouldn't impact your health at all.
ਅਸੀਂ ਅੱਜ American Punjabi Society Women's Council ਵੱਲੋਂ ਤੇ ਨਿਊਯਾਰਕ Blood Cancer Society ਵੱਲੋਂ ਤੇ ਆਪੀ QLI ਵੱਲੋਂ, ਜਿਹਦੇ ਕਿ ਲੀਡਰਸ਼ਿਪ ਨਵਨੀਤ ਸੋਂਧੀ ਜੀ, ਡਾਕਟਰ ਤਰੁਣ ਵਾਸਲ ਤੇ ਆਪੀ ਦੇ ਅਭੇ ਮਲਹੋਤਰਾ ਜੀ, ਡਾਕਟਰ ਅਭੇ ਮਲਹੋਤਰਾ ਜੀ, ਇਹਨਾਂ ਵੱਲੋਂ ਇੱਕ ਜਿਹੜਾ ਇੱਥੇ ਬਲੱਡ ਡਰਾਈਵ ਬਹੁਤ ਹੀ ਨੋਬਲ ਇਨੀਸ਼ੀਏਟਿਵ ਹੈ, ਜਿਹਦੀ ਕਿ ਹਮੇਸ਼ਾ ਹੀ ਦੁਨੀਆ ਵਿੱਚ ਕਦੇ ਵੀ ਕਿਸੇ ਜਗ੍ਹਾ ਲੋੜ ਪੈ ਸਕਦੀ ਹੈ, ਜਿਹੜਾ ਕਿ APS new blood cancer society ਹਮੇਸ਼ਾ ਹੀ ਲੱਗੇ ਰਹਿੰਦੇ ਨੇ। ਡਾਕਟਰ ਤਰੁਣ ਵਾਸਲ ਇਸ ਬਹੁਤ ਹੀ ਅੱਛੇ ਇੱਕ ਕਾਰਜ ਵਿੱਚ ਹਮੇਸ਼ਾ ਹੀ ਲੱਗੇ ਰਹਿੰਦੇ ਨੇ ਤੇ ਅਸੀਂ ਅੱਜ ਉਹਨਾਂ ਨੂੰ APS ਵੱਲੋਂ ਉਹਨਾਂ ਦਾ ਮਾਣ ਸਤਿਕਾਰ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਅੱਜ ਅਗਸਤ 10 ਨੂੰ ਸੰਡੇ ਆਸਾਮਾਈ ਹਿੰਦੂ ਮੰਦਿਰ ਦੇ ਅੰਦਰ ਇਹ ਅੱਜ ਇਨੀਸ਼ੀਏਟਿਵ ਬਲੱਡ ਡਰਾਈਵ ਦਾ ਰੱਖਿਆ। ਤੁਸੀਂ ਜਿਹੜਾ ਵੇਖ ਹੀ ਰਹੇ ਹੋ ਕਿ ਕਾਫੀ ਇੱਥੇ ਸੰਗਤਾਂ ਆਈਆਂ, ਜਿਹੜੀਆਂ ਕਿ ਖੁਦ ਆਪਣੇ ਵੱਲੋਂ ਵੋਲੰਟਰੀਲੀ ਬਲੱਡ ਡੋਨੇਟ ਕਰ ਰਹੀਆਂ ਨੇ।
ਇਸ ਬਲੱਡ ਡੋਨੇਸ਼ਨ ਕੈਂਪ ਨੂੰ APQLI, New York Blood Center, New York Cancer and Blood Specialist ਅਤੇ ਆਸਾਮਈ ਹਿੰਦੂ ਟੈਂਪਲ ਦੇ ਵੱਲੋਂ ਸਪੋਰਟ ਕੀਤਾ ਗਿਆ ਅਤੇ ਮੰਦਿਰ ਦੇ ਅੰਦਰ ਹੀ ਇਹ ਕੈਂਪ ਲਗਾਇਆ ਗਿਆ, ਜਿਸ ਸੰਬੰਧੀ ਗੋਵਿੰਦ ਬਠੀਜਾ, ਪੌਲ ਬਿੰਦਰਾ ਅਤੇ ਦੀਪਕ ਬਾਂਸਲ ਨੇ ਜਾਣਕਾਰੀ ਸਾਂਝੀ ਕੀਤੀ।
Blood drive is a very noble cause. Asamai Mandir always are available for the blood drives and the medical doctors association that we always have that. Dr. Vasalji, he's been always with us, and our Punjabi Society, they've been always there. This is a dream team. Asamai Mandir, American Punjabi Society, and Dr. Vassal. We're going to continue to have more functions, more of these kind of events that is only for the community.
ਸਭ ਨੂੰ ਆਉਣ ਦੀ ਇੱਥੇ ਜਿਹੜੀ ਹੈ ਐਫਰਟਸ ਜਿਹੜੀਆਂ ਕੀਤੀਆਂ ਨੇ ਸਾਡੀ ਕੈਂਸਰ ਸੁਸਾਇਟੀ ਵੱਲੋਂ ਨਵਨੀਤ ਜੀ ਨੇ, ਸਾਡੇ ਪ੍ਰੈਜ਼ੀਡੈਂਟ ਸਾਹਿਬ ਵੱਲੋਂ, ਸਾਡੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਵੱਲੋਂ ਤੇ ਡਾਕਟਰ ਅਤੁਲ ਜੀ ਵੱਲੋਂ। ਅਸੀਂ ਅੱਜ ਇੱਥੇ ਬਲੱਡ ਜਿਹੜਾ ਕੀਤਾ ਹੈ, ਇਹ ਸਾਡਾ ਤੀਸਰਾ ਤੇ ਚੌਥਾ ਹੈ। We will continue this kind of a work in the future also. ਤੇ ਦੂਸਰੀ ਗੱਲ ਹੈਗੀ ਹੈ ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਕੈਂਸਰ ਅਵੇਅਰਨੈਸ ਦੀ ਵੀ ਸਾਡੀ ਪਰੇਡ ਹੈ। ਅਸੀਂ ਸਾਰੇ ਇਕੱਠੇ ਹੋ ਕੇ ਇੱਕ ਜਾਗਰੂਕਤਾ ਲਿਆਉਣਾ ਚਾਹੁੰਦੇ ਹਾਂ ਆਪਣੇ ਵਿੱਚ।
ਆਈ ਫੀਲਿੰਗ ਓਕੇ, ਯਾਨੀ ਕਿ ਕੋਈ ਇਸ ਤਰ੍ਹਾਂ ਜ਼ਿਆਦਾ ਜਿਵੇਂ ਪੁਰਾਣੀ ਲੋਕਾਂ ਦੀ ਧਾਰਨਾ ਬਣੀ ਹੁੰਦੀ ਹੈ, ਖੂਨ ਨਹੀਂ ਕਢਾਉਣਾ ਚਾਹੀਦਾ, ਇਹ ਉਹ ਆ, ਪਰ ਸਾਨੂੰ ਸਾਰਿਆਂ ਨੂੰ ਖੂਨ ਦਾਨ ਕਰਨਾ ਚਾਹੀਦਾ। It saves life ਔਰ ਤੁਹਾਨੂੰ ਵੀ ਇੱਕ ਨਵਾਂ ਜੀਵਨ ਦਾਨ ਮਿਲਦਾ। ਤੁਹਾਡੀ ਬਾਡੀ ਦੇ ਵਿੱਚੋਂ ਜਿਹੜੇ ਓਵਰ ਰੈੱਡ ਬਲੱਡ ਕਾਰਪਸਲਸ ਹੈਗੇ ਆ, ਉਹ ਨਿਕਲਦੇ ਆ, ਹੀਮੋਗਲੋਬਿਨ ਵਗੈਰਾ, ਔਰ ਜਿਹੜਾ ਸਰੀਰ ਆ ਤੁਹਾਡਾ ਨਵਾਂ ਖੂਨ ਬਣਾਉਂਦਾ ਔਰ ਤੰਦਰੁਸਤੀ ਰਹਿੰਦੀ ਆ ਤੁਹਾਡੇ ਨਾਲ। ਤੇ ਮੇਰੀ ਸਾਰੇ ਭੈਣ ਭਰਾਵਾਂ ਨੂੰ ਗਲੋਬਲ ਟੀਵੀ ਦੇ ਮਾਧਿਅਮ ਦੇ ਨਾਲ ਬੇਨਤੀ ਹੈ ਵੀ ਤੁਸੀਂ ਬਲੱਡ ਡੋਨੇਟ ਕਰੋ ਔਰ ਲਾਈਫ ਸੇਵ ਕਰੋ।
ਇਸ ਮੌਕੇ ਡਾਕਟਰ ਤਰੁਣ ਵਾਸਲ ਅਤੇ ਉਹਨਾਂ ਦੀ ਟੀਮ ਇਸ ਪੂਰੇ ਇਵੈਂਟ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਣ ਦੇ ਲਈ ਪਹੁੰਚੀ ਅਤੇ ਇਹਨਾਂ ਦੇ ਵੱਲੋਂ ਪੂਰੇ ਬਲੱਡ ਡੋਨੇਸ਼ਨ ਕੈਂਪ ਨੂੰ ਆਪਣੀ ਦੇਖ ਰੇਖ ਦੇ ਹੇਠ ਨੇਪਰੇ ਚਾੜਿਆ ਗਿਆ। ਇਸ ਨੇਕ ਕਾਰਜ ਦੇ ਲਈ ਉਹਨਾਂ ਨੂੰ ਉਚੇਚੇ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ।
ਮੈਂ hematologist oncologist, New York cancer blood specialist ਦੇ ਨਾਲ ਮੇਰੀਆਂ ਹੋਰ ਵੀ ਬੜੀਆਂ ਅਟੈਚਮੈਂਟਸ ਹੈਗੀਆਂ American Association of Physicians of Indian Origin, American Punjabi Society, Asa Mai Temple ਤੇ New York Cancer and Blood Specialist. ਇਹ ਚਾਰ ਆਰਗੇਨਾਈਜੇਸ਼ਨ ਨੇ ਮਿਲ ਕੇ ਅੱਜ ਇਹ ਬਲੱਡ ਡਰਾਈਵ ਕੀਤਾ ਹੈਗਾ ਤੇ ਕਾਫੀ ਸਕਸੈਸਫੁਲ ਇਵੈਂਟ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਜਿੰਨੀਆਂ ਵੀ ਆਰਗੇਨਾਈਜੇਸ਼ਨਸ ਔਰ ਜਿੰਨੇ ਵੀ ਪ੍ਰਧਾਨ ਹੈਗੇ ਉਹਨਾਂ ਆਰਗੇਨਾਈਜੇਸ਼ਨਸ ਦੇ, ਵਾਲੰਟੀਅਰਸ ਜਿੰਨੇ ਹੈਗੇ ਆ ਤੇ ਜਿੰਨੇ ਮੀਡੀਆ ਦੇ ਬੰਦੇ ਹੈਗੇ ਜਿਹੜਾ ਸਾਨੂੰ ਕਵਰ ਕਰਦੇ ਪਏ ਆ, ਸਾਰੇ ਡੋਨਰ ਜਿਨੇ ਆ ਕੇ ਡੋਨੇਟ ਕੀਤਾ ਹੈਗਾ ਜਾਂ ਡੋਨੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ, ਕਿਉਂਕਿ ਬਲੱਡ ਜਿਹੜਾ ਹੈਗਾ ਉਹਦੀ ਸ਼ਾਰਟੇਜ ਹਮੇਸ਼ਾ ਰਹਿੰਦੀ ਹੈ। ਜਿੱਦਾਂ ਪਹਿਲਾਂ ਵੀ ਦੱਸਿਆ ਸੀਗਾ ਕਿ ਇੱਕ ਬਲੱਡ ਯੂਨਿਟ ਤੋਂ ਅਸੀਂ ਤਿੰਨ ਬੰਦਿਆਂ ਦੀਆਂ ਲਾਈਫ ਸੇਵ ਕਰ ਸਕਦੇ ਹਾਂ, ਤੇ ਜਿਸਲੇ ਕੋਈ ਵੀ ਐਕਸੀਡੈਂਟ ਵਗੈਰਾ ਹੁੰਦਾ ਹੈ ਤਾਂ dozens of units are required, ਕਿੰਨੇ ਹੀ ਡਜ਼ਨ ਯੂਨਿਟ ਰਿਕੁਆਇਰ ਹੁੰਦੇ ਆ। ਤਾਂ ਇਸ ਕਰਕੇ ਸਾਨੂੰ ਇਹ ਇੱਕ ਸੋਚਣਾ ਚਾਹੀਦਾ ਹੈਗਾ ਕਿ ਕਿਸੇ ਦੇ ਕੰਮ ਜੇ ਆ ਸਕੀਏ, ਕਿਉਂ ਨਾ ਆਈਏ। ਤੇ ਇਹਦੇ ਵਿੱਚ ਇਹ ਵੀ ਹੁੰਦਾ ਕਿ ਜਿਹੜਾ ਬਲੱਡ ਸਾਡਾ ਨਾ ਹਮੇਸ਼ਾ ਇਹ ਖਤਮ ਹੁੰਦਾ ਰਹਿੰਦਾ ਆਪੇ ਹੀ, ਤੇ ਜੇ ਅਸੀਂ ਡੋਨੇਟ ਕਰ ਦਈਏ, ਉਹ ਨਵਾਂ ਬਲੱਡ ਬਣ ਜਾਂਦਾ, ਨਵੇਂ ਜਿਹੜੇ ਸੈੱਲਸ ਹੁੰਦੇ ਆ ਉਹ ਫਰੈਸ਼ ਹੁੰਦੇ ਆ ਤੇ ਸਾਨੂੰ ਉਹ ਜ਼ਿਆਦਾ ਫੰਕਸ਼ਨਿੰਗ ਔਰ ਉਹਨਾਂ ਦੀ ਜਿਹੜਾ ਕੰਮ ਕਰਦੇ ਆ ਨਾ, ਉਹ ਵੀ ਜ਼ਿਆਦਾ ਐਫੀਸ਼ੀਐਂਟਲੀ ਕਰਦੇ ਆ। ਸੋ ਐਵਰੀ ਫਿਊ ਮੰਥਸ ਜੇ ਅਸੀਂ ਬਲੱਡ ਡੋਨੇਟ ਕਰਨਾ ਚਾਹੀਏ, ਅਦਰਵਾਈਜ਼ ਜੇ ਕੋਈ ਪ੍ਰੋਬਲਮ ਨਾ ਹੋਵੇ, ਤਾਂ ਇਹ ਬਹੁਤ ਚੰਗੀ ਚੀਜ਼ ਹੈ ਸਾਡੀ ਬਾਡੀ ਵਾਸਤੇ ਵੀ। ਤਾਂ ਮੈਂ ਅਗੇਨ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
We are doing a blood drive from New York Blood Center in this mandir. It is very important to donate blood because there is a lot of shortage of blood right now. Every time you give blood, you save life. Three people can be saved with one donation of blood. For a community, it is important because when Asian community blood give the blood, donate blood, it goes everywhere and it helps people to save life. I always appreciate and tell people when you give blood, you open an account of praise for yourself, because until and unless your blood, the person's life is saved, is going to be getting praise for you. You will be never forgotten. It is a one time of donation. Even your one time of donation can keep you for praise for you many years. And thank you for donating, everybody. New York Blood Center appreciate anybody who come and donate blood.
ਇਸ ਮੌਕੇ ਆਸਾਮਾਈ ਹਿੰਦੂ ਟੈਂਪਲ ਦੇ ਵੱਲੋਂ ਪਹੁੰਚੇ ਹੋਏ ਲੋਕਾਂ ਦੇ ਲਈ ਖਾਣ ਪੀਣ ਦਾ ਵੀ ਖਾਸ ਇੰਤਜ਼ਾਮ ਕੀਤਾ ਗਿਆ ਸੀ। ਇਹ ਕੈਂਪ ਸਵੇਰੇ 11:30 ਵਜੇ ਤੋਂ 4 ਵਜੇ ਤੱਕ ਲਗਾਤਾਰ ਚੱਲਿਆ, ਜਿੱਥੇ APS ਦੇ ਮੈਂਬਰਾਂ ਨੇ ਬਲੱਡ ਡੋਨੇਟ ਕੀਤਾ ਅਤੇ ਨਾਲ ਹੀ ਡੋਨਰਾਂ ਦਾ ਧੰਨਵਾਦ ਵੀ ਕੀਤਾ।
ਇਹ ਤਨ ਮਨ ਧਨ ਦੀ ਸੇਵਾ ਜਿਹੜੀ ਏ, ਇਹ ਸਾਡੇ ਪੁਰਖਿਆਂ ਤੋਂ, ਸਾਡੇ ਬਜ਼ੁਰਗਾਂ ਤੋਂ, ਸਾਡੇ ਗੁਰੂਆਂ ਤੋਂ ਆਈ ਹੈ ਤੇ ਇਹਨੂੰ ਜਿਹੜੀ ਅੱਗੇ ਤੋਰ ਰਹੇ ਨੇ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
Hats off Garry ਜੀ, ਗੈਰੀ ਸਿੱਕਾ ਜੀ। ਮੈਨੂੰ ਨਹੀਂ ਪਤਾ ਇਹਨਾਂ ਵਿੱਚ ਇਹ ਕਿੰਨੀ ਕੁ ਐਨਰਜੀ ਹੈ, ਹਰ ਵਕਤ ਚੱਲਦੇ ਹੀ ਨਜ਼ਰ ਆਉਂਦੇ ਨੇ। ਤੇ ਇਨਸਪਾਇਰ ਕੌਣ ਕਰਦਾ? ਸ਼ਾਇਦ ਇਹਨਾਂ ਦੇ ਘਰੋਂ ਇਹਨਾਂ ਦੇ ਮਿਸਿਸ ਨੇ, ਭੈਣ ਜੀ ਸਾਡੇ। ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਇਹਨਾਂ ਨੇ ਇਸ ਨੂੰ ਅੱਗੇ ਕਿਸ ਤਰੀਕੇ ਨਾਲ ਤੋਰਦੇ ਨੇ। ਨਵਨੀਤ ਜੀ ਸੋਧੀ ਜੀ, ਨਵਨੀਤ ਸੋਧੀ ਜੀ, ਕਿੰਨਾ ਉਹਨਾਂ ਦੇ ਵਿੱਚ ਵੀ ਇਸ ਕਿਸਮ ਦੀ ਇੰਸਪਾਇਰੇਸ਼ਨ ਹੈ ਵੀ ਜਿਹੜੀ ਇਸ ਨੂੰ ਅੱਗੇ ਤੋਰ ਰਹੇ ਨੇ। Hats off everybody, I love it. We will be here every time called by Gary ji and by APS.
ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਆਸਾ ਮਾਈ ਮੰਦਰ ਅੰਦਰ ਲੱਗਿਆ ਵਿਦ ਗੋਬਿੰਦ ਭਤੀਜਾ ਜੀ ਤੇ APS ਦੇ ਕੋਲੈਬੋਰੇਸ਼ਨ ਦੇ ਨਾਲ, ਤਾਂ ਇੱਕ ਬਹੁਤ ਹੀ ਅੱਛਾ ਇੱਕ ਨੋਬਲ ਕਾਜ਼ ਹੈਗਾ ਵੇ, ਤੇ we all should come forward for this type of the camp and do the work.
ਇਸ ਮੌਕੇ ਆਉਣ ਵਾਲੀ 21 ਸਤੰਬਰ ਨੂੰ ਕਰਵਾਈ ਜਾਣ ਵਾਲੀ ਕੈਂਸਰ ਅਵੇਅਰਨੈਸ ਵਾਕ ਲਈ ਵੀ ਸੁਨੇਹਾ ਦਿੱਤਾ ਗਿਆ ਅਤੇ ਕਮਿਊਨਿਟੀ ਨੂੰ ਸ਼ਾਮਿਲ ਹੋਣ ਦੀ ਅਪੀਲ ਕੀਤੀ ਗਈ। ਇਸ ਕੈਂਪ ਦੇ ਰਾਹੀਂ ਪੰਜਾਬੀ ਕਮਿਊਨਿਟੀ ਦਾ ਕੱਦ ਦੂਸਰੀਆਂ ਕਮਿਊਨਿਟੀਜ਼ ਦੇ ਵਿੱਚ ਹੋਰ ਵੀ ਉੱਚਾ ਹੋ ਗਿਆ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ ਅਤੇ ਇੱਕ ਵਿਅਕਤੀ ਦਾ ਖੂਨ ਤਿੰਨ ਲੋਕਾਂ ਦੀ ਜ਼ਿੰਦਗੀ ਬਚਾ ਸਕਦਾ ਹੈ। ਸੋ ਇਸ ਖੂਬਸੂਰਤ ਸੁਨੇਹੇ ਦੇ ਨਾਲ ਇਹ ਬਲੱਡ ਕੈਂਪ ਬਹੁਤ ਹੀ ਸਫਲ ਰਿਹਾ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।